ਕੀਤੀ ਮੈਂ ਤੈਨੂੰ ਕਾਲ ਵੈਰਨੇ। ਰੱਖ ਥੋੜਾ ਜਿਹਾ ਸਬਰ,
ਜਾਨੇ ਤੇ ਮੈਸੇਜਾਂ ਤੇ ਗੱਲਾਂ
ਮੈਸੇਜਾਂ ਤੇ ਗੱਲਾਂ ਹੋਣੀਆਂ। ਤੇ ਗਾਣੇ ਦਾ ਫੇਸਬੁੱਕ ਤੇ ਦੱਬ ਕੇ ਸ਼ੇਅਰ ਕਰਨਾ ਆ ਪਿੰਡ ਵਾਲਿਆਂ ਨੇ ਤੇ ਹੋਰ ਵੀ ਭੈਣ ਭਰਾਵਾਂ ਨੂੰ ਪਾਉਣਾ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਓਗੇ ਚਾਨਣਾ, ਕਿਹੜੇ ਮਕਸਦ ਲਈ ਇਕੱਠੇ ਹੋਏ ਇੱਥੇ ਆਪਾਂ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਕਸਦ ਆਪਣਾ ਇਹ ਆ ਕਿ ਅੱਜ ਵੀਰ ਮਨਦੀਪ ਸਿੰਘ ਪਿੰਡ ਸੱਖੋਵਾਲ, ਜਿਹਦੇ ਗਾਣੇ ਦੀ ਫੇਸਬੁੱਕ ਗਾਣੇ ਦੀ ਸ਼ੂਟਿੰਗ ਚੱਲ ਰਹੀ ਆ, ਉਹਦੇ ਸਬੰਧ 'ਚ ਆਪਾਂ ਸਾਰੇ ਇਕੱਠੇ ਹੋਏ ਆ। ਆ ਮੇਰੇ ਵੀਰ ਮਲਵਈ ਗਿੱਧੇ ਵਾਲੇ, ਇੱਧਰ ਮਾਰੋ।
ਹਾਂਜੀ, ਮਲਵਈ ਗਿੱਧੇ ਵਾਲੇ ਤੇ ਇੱਧਰ ਮਨਦੀਪ ਭਾਜੀ ਤਿਆਰ ਹੋਣ ਡੇ ਆ।
ਆਹ ਵੀਰ ਮੇਰਾ ਤਿਆਰ ਹੋ ਗਿਆ ਮੇਰਾ ਵੀਰ।
ਡਿਊਟ ਗਾਣਾ ਆ ਭਾਜੀ ਦਾ ਫੇਸਬੁੱਕ, ਲਿਖਿਆ ਵੀ ਭਾਜੀ ਦੇ ਆਪ ਹੀ ਆ ਤੇ ਮਿਊਜ਼ਿਕ ਬਣਾਇਆ ਆਰ ਜੈਜ਼ ਭਾਜੀ ਨੇ, ਅਫੀਸ਼ੀਅਲ ਚੈਨਲ ਵਾਲੇ ਆਰ ਜੈਜ਼ ਭਾਜੀ ਨੇ।
ਹਾਂ ਹਾਂ, ਇਹ ਵੀਰ ਦੇ ਕੋਏ ਤੋਂ ਫੌਜੀ ਦਾ।
ਤੇ ਦਕੋਏ ਇਹ ਆਪਣੇ ਬਾਗੇ ਤੋਂ ਸੋਨੂੰ ਭਾਜੀ ਤੇ ਉਹਨਾਂ ਦੇ ਛੋਟੇ ਭਰਾ ਰਣਜੀਤ ਸਿੰਘ ਤੇ ਪਿੰਡ ਦਕੋਏ ਤੋਂ ਔਨ ਡਿਊਟੀ ਫੌਜੀ ਸਾਹਿਬ।
ਹਾਂਜੀ,
ਫੌਜੀ ਸਾਹਿਬ, ਨਾਂ ਦੱਸੋ ਆਪਣਾ।
ਰਾਜਵੀਰ ਸਿੰਘ।
ਰਾਜਵੀਰ ਸਿੰਘ। ਤੇ ਇਹ ਵੀਰ ਦੀ ਹੱਲਾਸ਼ੇਰੀ ਵਧਾਉਣ ਲਈ ਆਏ ਆ ਹਰਦੀਪ ਸਿੰਘ ਦੇ ਨਾਲ। ਤੇ ਭਾਜੀ ਤੁਹਾਡਾ ਕੀ ਨਾਂ?
ਪ੍ਰੀਤ ਭਾਜੀ।
ਪ੍ਰੀਤ। ਤੇ ਸਾਰੇ ਭਰਾ ਇਕੱਠੇ ਹੋਏ ਆ ਤੇ ਸ਼ੂਟ ਚੱਲ ਰਿਹਾ ਵਾ ਫੇਸਬੁੱਕ ਗਾਣੇ ਦਾ ਤੇ ਪਿੰਡ ਸੱਖੋਵਾਲ ਚ।
ਚਲੋ ਮੁੰਡਾ ਹੈਗਾ ਸੀ, ਉਹਨੇ ਹੱਲ ਕਰਤਾ ਵਾ।
ਲਵ ਭਾਜੀ ਵੀ ਤਿਆਰ ਹੋਣ ਡਿਆ ਤੇ ਆ ਭਾਜੀ ਦਾ ਘਰ ਆ, ਸੱਭਿਆਚਾਰ ਗਰੁੱਪ ਆ ਭਾਜੀ ਦਾ, ਮਲਵਈ ਗਿੱਧੇ ਦਾ ਵੀ ਕੰਮ ਕਰਦੇ ਆ ਤੇ ਇਹਨਾਂ ਦੇ ਘਰ ਹੀ ਸ਼ੂਟਿੰਗ ਹੋ ਰਹੀ ਆ। ਮਨਦੀਪ ਭਾਜੀ ਪਿੰਡ ਸੱਖੋਵਾਲ, ਗਾਣੇ ਦਾ ਨਾਂ ਆ ਫੇਸਬੁੱਕ। ਤੇ ਮੈਂ ਵੀ ਪਹੁੰਚਿਆ ਆ ਪਿੰਡ ਖਲੈਰੇ ਤੋਂ ਮਨਦੀਪ ਸੱਖੋਵਾਲ ਦੀ ਹੱਲਾਸ਼ੇਰੀ ਵਧਾਉਣ। ਤੇ ਤੇਰਾ ਵੀ ਰੋਲ ਆ ਕੋਈ ਵੀਰ ਵਿੱਚ? ਪੱਗਾਂ ਦਾ ਰੋਲ ਇਹਦਾ, ਪੱਗਾਂ ਬਣਾਉਣ ਡਿਆ ਏ। ਆਪ ਆਏ ਆ ਮੈਦਾਨ 'ਚ ਫੌਜੀ ਸਾਹਿਬ। ਮਨਦੀਪ ਭਾਜੀ ਦੇ ਸਜਾਉਣ ਡੇ ਆ ਪੱਗ ਤੇ ਇੱਧਰ ਲਵ ਭਾਜੀ ਵੀ ਰੈਡੀ ਹੋਣ ਡੇ ਆ ਮਲਵਈ ਗਿੱਧੇ ਵਾਲੇ। ਮਾਲਕ ਇਹਨਾਂ ਦਾ ਕੰਮ ਆ ਮੇਨ, ਸਟੇਜ ਤੇ ਪ੍ਰੋਗਰਾਮ ਇਹਨਾਂ ਦਾ ਆ। ਡਿਊਟ ਗਾਣਾ ਆ ਜੀ ਫੇਸਬੁੱਕ, ਹਰਦੀਪ ਸਿੰਘ ਦਕੋਆ ਰਾਈਟਰ। ਕਿੱਥੋਂ ਆ ਗਿਆ ਫੋਨ?
ਅੱਜ ਇਸੇ ਗਾਣੇ ਦੀ ਸ਼ੂਟਿੰਗ ਚੱਲ ਰਹੀ ਹੈ ਪਿੰਡ ਸੱਖੋਵਾਲ ਦੇ ਵਿੱਚ ਤੇ ਥੋੜੇ ਟਾਈਮ ਦੇ ਵਿੱਚ ਸਟੇਜ ਪਰਫਾਰਮੈਂਸ ਵੀ ਕਰਾਂਗੇ ਤੇ ਮੇਰੇ ਵੀਰ ਸਾਰੇ ਹੀ ਨਾਲ ਜਾਣਗੇ। ਹੁਣ ਚਲੋ ਮੈਂ ਵੀ ਤੁਹਾਨੂੰ ਦੋ ਕੁ ਲਾਈਨਾਂ ਸੁਣਾਉਣਾ ਵਾ ਤੇ ਗੌਰ ਕਰਿਓ, ਸੁਣਿਓ। ਹੋ ਉਹ ਮਾਰ ਗਏ ਨੇ ਮੂੰਹ ਦੇ ਸਵਾਦ ਮਿੱਤਰੋ, ਤੇ ਕਰਦੇ ਪਰਹੇਜ ਨਾ ਦਵਾਈ ਖਾਂਦੇ ਆ। ਲੀਵਰ ਵੀ ਫੈਟੀ ਤੇ ਖਰਾਬ ਕਿਡਨੀ, ਤੇ ਬਾਬਿਆਂ ਤੋਂ ਫਾਂਡੇ
ਫਾਂਡੇ ਕਰਵਾਈ ਜਾਂਦੇ ਆ।
ਤੇ ਮੰਗੀ ਨਹੀਂ ਉਹ ਰੱਬ ਕੋਲੋਂ ਤੰਦਰੁਸਤੀ, ਤੇ ਮੰਗਦੀ ਵਿਦੇਸ਼ਾਂ ਵਾਲੇ ਟੂਰ ਦੁਨੀਆ।
ਤੰਦਰੁਸਤੀ, ਵਿਦੇਸ਼ਾਂ ਵਾਲੇ ਟੂਰ ਦੁਨੀਆ।
ਦਾਤੇ ਕੋਲੋਂ ਦਾਤਾ ਦੀਪ ਮੰਗਿਆ ਹੀ ਨਹੀਂ, ਤੇ ਰੱਬ ਕੋਲੋਂ ਹੋ ਗਈ ਕੋਹਾਂ ਦੂਰ ਦੁਨੀਆ।
ਦਾਤਾ ਦੀਪ ਮੰਗਿਆ ਹੀ ਨਹੀਂ, ਹੋ ਗਈ ਕੋਹਾਂ ਦੂਰ ਦੁਨੀਆ।
ਓਏ ਦਾਤੇ ਕੋਲੋਂ ਦਾਤਾ ਦੀਪ ਮੰਗਿਆ ਹੀ ਨਹੀਂ, ਓਏ ਰੱਬ ਕੋਲੋਂ ਹੋ ਗਈ ਕੋਹਾਂ ਦੂਰ ਦੁਨੀਆ। ਜੇ ਚੰਗਾ ਲੱਗੇ ਤਾਂ ਮੇਰੇ ਵੀਰ ਸਾਰੇ ਕਲੈਪਿੰਗ ਜ਼ਰੂਰ ਕਰ ਦਿਓ। ਸੋ thank you, ਧੰਨਵਾਦ।
ਬਹੁਤ ਵਧੀਆ। ਵੱਡੀ ਗਰੁੱਪ ਕਿਹੜਾ ਕਹਿੰਦਾ?
ਚਾਹ ਪਕੌੜਾਂ ਦਾ ਹੀ ਚੱਲਣ ਡਿਆ ਤੇ ਤੇ ਕੱਖੂ ਨਹੀਂ, ਇਹ ਭੁੱਖੇ ਹੀ ਮਰਨ ਵਾਲੇ ਜੇ ਤੁਸੀਂ। ਮਨਦੀਪ ਭਾਈ ਦੀ ਸੱਖੋਵਾਲ ਹੁਣ ਨਹੀਂ ਤਾਨੇ ਦੇਣ ਡਿਆ ਉਹਨੂੰ, ਕੋਈ ਨਹੀਂ ਆਵੇ ਵੀਡੀਓ ਰਿਕਾਰਡਿੰਗ ਹੋਣ ਦੀ। ਕੈਮਰਾਮੈਨ ਭਾਜੀ ਆ ਗਏ ਆ, ਹੋਰ ਲੱਗਣ ਡਿਆ ਇਹਨਾਂ ਦਾ ਪੂਰਾ।
ਕਿੰਨੀ ਰੌਣਕ ਸਾਡੇ ਘਰੇ।
ਮੁੰਡਾ ਮੇਨ ਮਾਡਲ ਆ, ਜਿਹਨੇ ਕਾਫੀ ਕਲਰ ਦੀ ਪਾਈ ਆ ਸ਼ਰਟ। ਫੇਸਬੁੱਕ ਗਾਣੇ ਦਾ ਮਾਡਲ ਆ ਇਹ, ਤੇ ਸਿਕੰਦਰ ਭਾਜੀ ਡਾਇਰੈਕਸ਼ਨ ਦੇਣ ਡੇ ਆ। ਤੇ ਆਰ ਜੈਜ਼ ਜਿਨ੍ਹਾਂ ਨੇ ਗਾਣੇ ਦਾ ਮਿਊਜ਼ਿਕ ਕੀਤਾ, ਫੇਸਬੁੱਕ ਗਾਣੇ ਦਾ ਮਿਊਜ਼ਿਕ ਕੀਤਾ। ਕੈਮਰਾਮੈਨ ਭਾਜੀ। ਲੋਕੇਸ਼ਨ ਚੇਂਜ ਹੋ ਚੱਲੀ, ਹੁਣ ਕਿੱਧਰ ਨੂੰ ਜਾਣਾ ਆਪਾਂ?
ਉਹ ਗੋਲ ਗੱਪੇ।
ਆਰ ਜੈਜ਼ ਇਹਨਾਂ ਨੇ ਗਾਣੇ ਦਾ ਮਿਊਜ਼ਿਕ ਕੀਤਾ, ਫੇਸਬੁੱਕ ਗਾਣੇ ਦਾ ਮਿਊਜ਼ਿਕ, ਤੇ ਸ਼ੂਟਿੰਗ ਵੀ ਕਰਾਉਣ ਆਏ ਆ ਪਿੰਡ ਸੱਖੋਵਾਲ। ਸਿਕੰਦਰ ਤਾਰਪੁਰੀਆ, ਪਹਿਲਾ ਮੰਜਾ ਵੀਰ ਦਾ ਗਾਣਾ। ਸੱਖੋਵਾਲ ਪਹੁੰਚੇ ਆ ਭਾਜੀ ਮਨਦੀਪ ਦੇ ਪਿੰਡ ਦੇ, ਇਹਨਾਂ ਦੇ ਗਾਣੇ ਦੀ ਸ਼ੂਟਿੰਗ ਅੱਜ ਫੇਸਬੁੱਕ ਗਾਣੇ ਦੀ। ਤਿਆਰ ਜੇ ਨਾ? ਡਰ ਤੇ ਨਹੀਂ ਕਿਸੇ ਗੱਲ ਦਾ? ਫਿਕਰ ਨਹੀਂ ਕਰਨੀ ਕਿਸੇ ਗੱਲ ਦੀ। ਫੌਜੀ ਸਾਹਿਬ ਰਾਜਵੀਰ ਸਿੰਘ ਪਿੰਡ ਦਕੋਏ ਤੋਂ, ਹਰਦੀਪ ਸਿੰਘ ਰਾਈਟਰ ਬੜੇ ਘੈਂਟ ਭਾਜੀ, ਤੇ ਪਿੰਡ ਬਾਗੇ ਤੋਂ ਸੋਨੂ ਬਾਗੇ, ਦਵਿੰਦਰ ਸਿੰਘ ਬਾਗੇ, ਬੜਾ ਸੋਹਣਾ ਗਾਉਂਦਾ ਮੇਰਾ ਭਰਾ, ਸ਼ਬਦ ਬੜਾ ਪਿਆਰਾ ਆਇਆ ਨਾਨਕ ਦਾ ਲਾਲ। ਹੋਰ ਵੀ ਬਾਪੂ ਦੀਪ ਸਿੰਘ ਜੀ ਦਾ ਸ਼ਬਦ ਆ ਰਿਹਾ, ਹਰਦੀਪ ਸਿੰਘ ਜੀ ਦਾ ਹੀ ਲਿਖਿਆ ਉਹ, ਤੇ ਨਾਲ ਉਹਨਾਂ ਦੇ ਭਾਈ ਸਾਹਿਬ ਹਰਦੀ ਇਹ ਰਣਜੀਤ ਸਿੰਘ। ਕੈਮਰਾਮੈਨ ਚਲ ਗਏ ਆ। ਬਾਬਾ ਜੀ ਦਾ ਬੜਾ ਯੋਗਦਾਨ ਆ, ਗੱਡੀ ਦਾ ਐਂਟਰੀ ਮਰਾਉਣ ਲੱਗੇ ਆ।
ਲਾਈਕ ਸਪੋਰਟ ਤੇ ਸ਼ੇਅਰ ਜ਼ਰੂਰ ਕਰਨਾ।
ਬਾਬਾ ਜੀ ਦਾ ਕੀ ਨਾਂ ਆ? ਬਾਬਾ ਜੀ ਦਾ ਕੀ ਨਾਂ? ਬਾਬਾ ਹਰਜਿੰਦਰ ਸਿੰਘ ਜੀ, ਉਹਨਾਂ ਦੇ ਜਹਾਜ਼ 'ਚ ਬਹਿ ਕੇ ਚੱਲੇ ਆ ਸੰਤ ਬਾਬਾ ਨਾਗਿਆਣਾ ਸਾਹਿਬ। ਤੇ ਬਾਬਾ ਜੀ ਦਾ ਵੀ ਯੋਗਦਾਨ ਆ, ਬੜੀ ਹੈਲਪ ਕਰ ਰਹੇ ਆ ਉਹਨੂੰ ਗੱਡੀ ਤੱਕ, ਗੱਡੀ 'ਚ ਲੈ ਕੇ ਤੇ ਲੋਕੇਸ਼ਨ ਤੇ।
ਪਿੰਡ ਦੇ ਵੀ ਭੈਣ ਭਰਾ ਵੇਖਣ ਆਏ ਆ ਮਨਦੀਪ ਦਾ ਸ਼ੂਟ। ਬੜਾ ਚਾਅ ਆ ਪਿੰਡ ਦਿਆਂ ਨੂੰ।
ਨਾਲ ਹੀ ਚੱਲੂਗੀ ਰਿਕਾਰਡ ਇਹ ਵੀ।
ਆਹੋ, ਸਟੇਜ ਤੇ ਵੀ ਤੁਸੀਂ ਜਾਣਾ ਨਾਲ ਕੇ ਬਾਉਂਸਰ ਵਾਲੀ ਪੂਰੀ ਫੀਲਿੰਗ। ਸ਼ੂਟਿੰਗ ਹੋਣ ਡਈ ਪਿੰਡ ਸੱਖੋਵਾਲ ਗਰਾਊਂਡ 'ਚ।
ਥੋੜਾ ਤੇਜ਼ੀ ਨਾਲ। ਆਓ ਭਾਈ, ਬਾਹਰ ਆਓ। ਕੱਟ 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 ਕੱਟ।
ਹੋਏ ਚੱਲ ਰਿਹਾ ਵਾ ਮਨਦੀਪ ਸੱਖੋਵਾਲ ਵੀਰ ਦਾ।
ਹੱਥ ਜੋੜੋ ਪਹਿਲਾਂ ਇਹਨਾਂ ਵੱਲ ਵੇਖ ਕੇ, ਹੱਥ ਮਿਲਾਓ ਸਾਰਿਆਂ।
ਕੋਈ ਨਹੀਂ ਪਾਉਂਗਾ।
ਜਾਓ ਟੌਰ ਜੀ।
ਹਾਂ ਚੱਲ ਪਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਪਹੁੰਚੇ ਹਾਂ ਜੀ ਪਿੰਡ ਸੱਖੋਵਾਲ ਤੇ ਨਾਲ ਸਾਡੇ ਭਰਾ ਮਨਦੀਪ ਸੱਖੋਵਾਲ। ਅੱਜ ਜਿਨ੍ਹਾਂ ਦੇ ਗਾਣੇ ਦਾ ਸ਼ੂਟ ਚੱਲਦਾ ਪਿਆ ਆ ਜੀ ਪਿੰਡ ਸੱਖੋਵਾਲ ਗਰਾਊਂਡ 'ਚ। ਤੇ ਸੈਟਅਪ ਵਿਖਾਓ ਮਾੜਾ ਜਿਹਾ ਭਾਜੀ, ਉਧਰ ਮਾਰੋ। ਤੇ ਇੱਥੇ ਗਾਣਾ ਗਾਣਾ ਡਿਊਟ ਆ ਤੇ ਭਾਜੀ ਨੇ ਲਿਖਿਆ ਆਪ ਹੀ ਗਾਣੇ ਦਾ ਨਾਂ ਆ ਫੇਸਬੁੱਕ। ਤੇ ਗਾਣੇ ਨੂੰ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ। ਤੇ ਆਰ ਜੈਜ਼ ਚੈਨਲ ਵਾਲਿਆਂ ਨੇ ਮਿਊਜ਼ਿਕ ਕੀਤਾ ਵਾ ਤੇ ਉਹਨਾਂ ਦੇ ਚੈਨਲ ਤੇ ਵੀਡੀਓ ਪਾਉਣੀ ਆ। ਤੇ ਵੱਧ ਤੋਂ ਵੱਧ ਗਾਣੇ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ। ਸਾਡੇ ਵੱਲੋਂ ਭਾਈ ਤੁਹਾਨੂੰ ਬਹੁਤ ਬਹੁਤ ਬੈਸਟ ਵਿਸ਼ਿਜ਼, ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਤਰੱਕੀਆਂ ਬਖਸ਼ੇ।
蓝 牙已连接。
ਇੱਕ ਵਾਰੀ ਦੱਬ ਕੇ ਸ਼ੇਅਰ ਕਰ ਦਿਓ। ਮਨਦੀਪ ਸੱਖੋਵਾਲ। ਜੈਜ਼ ਅਫੀਸ਼ੀਅਲ ਚੈਨਲ ਵਾਲੇ, ਇਹਨਾਂ ਨੇ ਗਾਣੇ ਦਾ ਮਿਊਜ਼ਿਕ ਕੀਤਾ ਵਾ ਤੇ ਇਹਨਾਂ ਦੇ ਚੈਨਲ ਤੇ ਰਿਲੀਜ਼ ਹੋਣਾ ਵਾ ਗਾਣਾ ਮਨਦੀਪ ਸੱਖੋਵਾਲ ਜੀ ਦਾ। ਬਾਕੀ ਪਿੰਡ ਦੇ ਸਪੋਰਟਰ ਵੀਰ ਵੀ ਨਾਲ ਆ, ਚਾਚੋ ਚਾਚੋਵਾਲ ਤੋਂ ਭਾਜੀ ਵੀ ਆਏ ਆ, ਚਾਚੋ ਕੇ ਪਿੰਡ ਤੋਂ ਸਕੱਤਰ ਸਿੰਘ, ਤੇ ਇਹਨਾਂ ਦਾ ਵੀ ਖਾਸ ਰੋਲ ਆ ਵਿੱਚ।
ਵੀਰ ਦਾ ਨਾਮ ਲੈਣਾ ਸਕੱਤਰ ਸਿੰਘ ਜੀ, ਇਹਨਾਂ ਦਾ ਗਾਣਾ ਰਿਕਾਰਡ ਹੋ ਰਿਹਾ।
ਬੁਲਟ ਇਹਨਾਂ ਦਾ ਵਰਤਿਆ ਆਪਾਂ ਵੀਡੀਓ 'ਚ ਤੇ ਇਹਨਾਂ ਦਾ ਵੀ ਰੋਲ ਬਾਉਂਸਰ ਦੀ ਥਾਂ ਤੇ ਵਿਖਾਇਆ ਸਕੱਤਰ ਸਿੰਘ ਜੀ ਨੂੰ। ਇਹ ਵੀ ਗਾਉਂਦੇ ਆ, ਇਹਨਾਂ ਦਾ ਵੀ ਗਾਣਾ ਤੁਹਾਨੂੰ ਸੁਣਨ ਲਈ ਮਿਲੂਗਾ ਬਹੁਤ ਹੀ ਜਲਦੀ ਤੇ ਲਿਖਿਆ ਹਰਦੀਪ ਸਿੰਘ ਦਾ ਹੋਊਗਾ। ਤੇ ਬਾਕੀ ਆ ਸਾਰਾ ਵਿਊ ਚੈੱਕ ਕਰੋ ਗਰਾਊਂਡ 'ਚ। ਥੋੜੀ ਜੀ ਪ੍ਰੋਬਲਮ ਆ ਗਈ ਸੀ, ਸ਼ੂਟਾਂ ਨੂੰ ਰੋਕਣਾ ਪਿਆ ਵੀ ਸਪੀਕਰ ਨਹੀਂ ਸੀ ਲਿਆਂਦੇ, ਤੇ ਹੁਣ ਗਏ ਆ ਤੇ ਹੁਣ ਗਾਣਾ ਚੱਲਣਾ ਵਾ ਫੇਸਬੁੱਕ।
ਹਾਂ, ਹੁਣ ਸਾਵੇਂ ਕੁਰਸੀਆਂ ਡਾਈਆਂ ਜੀ। ਮੇਰਾ ਵੀਰ ਸੂਰਜ ਵੀ ਸਿਖਰਾਂ ਤੇ ਹੀ। ਅਮਨ ਖਲਾਰਾ ਵੀਰ ਵੀਡੀਓ ਸ਼ੂਟ ਕਰਨ ਡਿਆ ਮੇਰਾ ਵੀਰ। ਬਹੁਤ ਬਹੁਤ ਧੰਨਵਾਦ ਵੀਰ।
ਵਲੌਗਿੰਗ ਵਲੌਗਿੰਗ ਕਰਨ ਡਿਆ ਮੈਂ। ਰਾਜਵੀਰ ਭਾਜੀ, ਫੌਜੀ ਸਾਹਿਬ ਔਨ ਡਿਊਟੀ ਵੀ ਪਹੁੰਚੇ ਆ ਪਿੰਡ ਦੇ ਕੋਏ ਤੋਂ।
ਸ਼ੂਟਿੰਗ ਜਿਹੜੀ ਆ ਜਿਆਦੀ ਹੱਦ ਨਾਲੋਂ ਵੱਧ ਕੰਪਲੀਟ ਹੋ ਗਈ ਹੈ, ਬਸ ਦੋ ਚਾਰ ਸਿੰਕ ਆ ਔਨ ਸਟੇਜ ਪਰਫਾਰਮੈਂਸ ਤੇ ਆਪਣੀ ਸਟੇਜ ਜਿਹੜੀ ਆ ਲੱਗ ਗਈ ਹੈ।
ਮਿਸ ਨਾਲ ਕੌਣ ਆ? ਮਿਸ ਕੌਣ ਆ?
ਮਿਸ।
ਮੈਡਮ ਦਾ ਕੀ ਨਾਂ ਭਾਜੀ?
ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ
ਚੁੱਪ।
ਇੱਥੇ ਸਭ ਕੁਝ ਤੇਰਾ ਦਾਤਿਆ ਤੇ ਕੁਝ ਵੀ ਨਾ ਮੇਰਾ ਦਾਤਿਆ, ਐਵੇਂ ਹਉਮੈ ਦਿਆਂ ਚੱਕਰਾਂ 'ਚ ਪੈ ਕੇ ਤੇ ਈਰਖਾ ਵਧਾਈ ਹੋਈ ਏ।
ਮਨਦੀਪ ਭਾਜੀ।
ਕਰਨ ਕਰਾਉਣ ਵਾਲਾ ਤੂੰ ਏ ਤੇ ਮੈਂ ਮੇਰੇ ਹਿੱਸੇ ਆਈ ਹੋਈ ਏ।
ਬਹੁਤ ਸੋਹਣਾ।
ਉਹ ਕਰਨ ਕਰਾਉਣ ਵਾਲਾ ਤੂੰ ਏ ਤੇ ਮੈਂ ਮੇਰੇ ਹਿੱਸੇ ਆਈ ਹੋਈ ਏ। ਇਹ ਵੀ ਇਦਾਂ ਹੀ।
ਠੀਕ ਹੈ ਭਾਜੀ, ਬਹੁਤ ਵਧੀਆ।
ਹਾਂਜੀ।
ਅੱਜ ਮਨ ਅੱਜ ਸ਼ੂਟਿੰਗ ਮਨਦੀਪ ਸੱਖੋਵਾਲ ਦੀ ਤੇ ਰੌਣਕ ਬੱਚਿਆਂ ਨੇ ਲਾਈ ਹੋਈ ਏ। ਤੇ ਸਾਊਂਡ ਇੱਧਰ ਲਾ ਭਾਜੀ ਨੇ ਸਾਊਂਡ ਲਾਈ ਆ ਕੇ ਗੁਰੂਆ।
ਨਾ ਹੁਣ ਲਾ ਲਓ।
ਲਵ ਭਾਜੀ, ਮਾਈਕ ਕਿੱਥੇ ਆ? ਲਵ ਭਾਜੀ, ਲਵ ਭਾਜੀ ਨੇ ਕਿਹਾ ਮਾਈਕ ਕਿੱਥੇ?
ਹਾਂ ਓਏ ਭਾਜੀ ਨੂੰ ਮਾਰ ਮਾਰ ਸੱਭਿਆਚਾਰ।
ਗੁਰੂਆ, ਇਹ ਤੀ ਇਹ ਤੀਆਂ ਦਾ ਮੇਲਾ ਹੀ ਲੱਗਾ ਤੇ।
ਹਾਂ।
ਮਨਦੀਪ ਸੱਖੋਵਾਲ ਜੀ, ਪਿੰਡ ਸੱਖੋਵਾਲ ਤੇ ਪਿੰਡ ਸੱਖੋਵਾਲ ਗਰਾਊਂਡ 'ਚ ਚੱਲ ਰਿਹਾ ਆ ਸ਼ੂਟ। ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜਾ ਵੀਰ ਜੀ।
ਪਿੰਡ?
ਪਿੰਡ ਨਾਥ ਦੀ ਖੂਹੀ।
ਪਿੰਡ ਨਾਥ ਦੀ ਖੂਹੀ ਦੇ ਕੈਮਰਾਮੈਨ ਆ ਭਾਜੀ, ਵੀਡੀਓ ਡਾਇਰੈਕਟਰ ਕਹਿ ਲਓ। ਬੜੀ ਮਿਹਨਤ ਹੈ ਇਹਨਾਂ ਦੀ ਵੀ, ਰੱਬ ਤਰੱਕੀਆਂ ਦੇਵੇ ਇਹਨਾਂ ਨੂੰ।
ਅੱਜ ਬਹੁਤ ਹੀ ਵਧੀਆ ਦਿਨ ਹੈ।
ਉਹ ਗਾਣਾ ਆ ਰਿਹਾ ਫੇਸਬੁੱਕ ਮਿਊਜ਼ਿਕ ਬਣਾਇਆ ਜੀ ਆਰਜਾ ਚੈਨਲ ਵਾਲਿਆਂ ਨੇ। ਇਹਨਾਂ ਦੇ ਮਿਊਜ਼ਿਕ ਡਾਇਰੈਕਟਰ ਨੇ ਜਗਜੀਤ ਸਿੰਘ ਜੀ ਪਿੰਡ ਖਲਚੀਆਂ ਤੋਂ। ਇਹਨਾਂ ਨੇ ਗਾਣੇ ਦਾ ਮਿਊਜ਼ਿਕ ਬਣਾਇਆ, ਵੀਡੀਓ ਡਾਇਰੈਕਟ ਵੀ ਇਹੀ ਕਰ ਰਹੇ ਨੇ ਤੇ ਇਹਨਾਂ ਦੇ ਚੈਨਲ ਤੇ ਹੀ ਤੁਹਾਨੂੰ ਗਾਣਾ ਸੁਣਨ ਨੂੰ ਮਿਲੂਗਾ। ਸਾਰਿਆਂ ਨੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਦੱਬ ਕੇ। ਫੇਸਬੁੱਕ ਚੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ, ਤੇ ਮਨਦੀਪ ਸੱਖੋਵਾਲ ਜੀ ਨੇ ਆਪ ਹੀ ਲਿਖਿਆ ਤੇ ਚੈਨਲ ਦਾ ਨਾਂ ਆ ਆਰ ਜੈਜ਼ ਆਫੀਸ਼ੀਅਲ ਵਰਲਡ ਤੇ ਆਰ ਜੈਜ਼ ਅਫੀਸ਼ੀਅਲ ਚੈਨਲ ਤੇ ਰਿਲੀਜ਼ ਹੋਣਾ। ਤੇ ਸਾਥ ਦਿਓ, ਦਸ ਪੰਦਰਾਂ ਮਿੰਟ ਤੁਹਾਡੇ ਸਾਥ ਦੀ ਲੋੜ ਆ। ਸੋ ਸਾਰਿਆਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ, ਹੈਲੋ, ਸਾਰਿਆਂ ਦੀ ਲੈ ਵੀਡੀਓ ਤੂੰ ਬੰਦਿਆਂ ਨੂੰ ਵੀਡੀਓ।
ਹਾਂਜੀ ਸਰ।
ਦੋ ਕੁਰਸੀਆਂ ਚੱਕ ਕੇ ਇੱਥੇ ਲਿਆਓ, ਆ ਥੋੜੀ ਕਵਰ ਕਰੋ ਜਗ੍ਹਾ।
ਠੀਕ ਆ ਸਰ। ਹਨਾ।
ਰਾਹੁਲ, ਤੁਹਾਨੂੰ ਕੁਰਸੀ ਚਾਹੀਦੀ ਹੈ ਥੋੜੀ? ਆਹ ਲੋੜ ਨਹੀਂ ਭਾਈ, ਦੇਖ ਲਓ। ਬਿਲਕੁਲ ਪੂਰਾ। ਅੱਛਾ।
ਹੈਲੋ।
ਜੀ ਸ਼ੂਟ ਚੱਲ ਰਿਹਾ ਜੀ ਅੱਜ।
ਦੱਸਿਆ ਵੀ ਐ ਲੱਗੂ ਜਿੱਦਾਂ ਪਹਿਲਾਂ ਹੀ ਬੜੇ ਚਿਰਾਂ ਦਾ ਲਾਉਣ ਦੇ।
ਮੈਡਮ ਦੀ ਡਾਊਨ ਆ ਤੇ ਉਹਨੂੰ ਉਹਨੇ
ਥੋੜਾ ਕਲੋਜ਼ ਵੀ। ਹਾਂ ਹਾਂ, ਆਜੋ।
ਚੱਲ ਰਹੀ ਆ ਫੇਸਬੁੱਕ ਗਾਣਾ ਤੇ ਲਿਖਿਆ ਮਨਦੀਪ ਸੱਖੋਵਾਲ ਜੀ ਨੇ। ਬੜਾ ਕਰਮ ਵਾਲਾ ਆ ਭਰਾ ਸਾਡਾ ਵੀ, ਇੰਨੇ ਭੈਣ ਭਰਾ ਇਕੱਠੇ ਕੀਤੇ ਸਾਰੇ। ਦੀਪ ਮਨਦੀਪ ਸੱਖੋਵਾਲ ਦੇ ਪਿੰਡ ਦੇ ਸਾਰੇ ਆ ਨੌਜਵਾਨ ਵੀਰਾਂ 'ਚ ਬਹੁਤ ਉਤਸ਼ਾਹ, ਬੜੀ ਖੁਸ਼ੀ ਅੱਜ ਆ ਗਵਾਂਢੀ ਆ।
ਦਿਨ ਇੱਕ ਇੱਕ ਔਖਾ ਬੜਾ ਲੰਘਦਾ, ਹਾਰ ਜਾਣੀਏ ਨੀ ਟੈਗ ਉਹਦੇ ਰੰਗ ਦਾ, ਜੋ ਘੁੰਮਦੀ ਅੱਖਾਂ ਦੇ ਅੱਗੇ।
ਹੁਣ ਤੇਰੇ ਬਾਝੋਂ ਮੈਂ ਵੀ ਜਾਵਾਂ ਮਰਦੀ, ਪਿਆਰ ਤੈਨੂੰ ਮੈਂ ਬਥੇਰਾ।
ਤੈਨੂੰ ਦੱਸਦਾ ਤੇ ਗੇੜ ਦੀ ਤੁਰੀ ਦੀ ਚਾਲ ਨੀ, ਉਹ ਕਰਦੀ ਨਾ ਗੌਰ ਵੈਰ ਨੇ। ਫੇਸਬੁੱਕ ਤੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ। ਨੈਟ ਤੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ।
ਸੰਦੀਪ।
ਸਿੰਗਰ ਨੂੰ ਸਟਿੰਗ ਪਿਆ, ਸਟਿੰਗ।
ਮਨਦੀਪ ਸੱਖੋਵਾਲ ਗਾਣਾ ਆ ਰਿਹਾ ਫੇਸਬੁੱਕ।
ਦਿਨ ਇੱਕ ਇੱਕ ਔਖਾ ਬੜਾ ਲੰਘਦਾ, ਹਾਰ ਜਾਣੀਏ ਨੀ
ਫੇਸਬੁੱਕ 'ਚੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ।
ਨੈਟ ਤੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ।
ਪਿਆਰ ਤੈਨੂੰ
ਪੂਰਾ ਆਨੰਦ ਲੈ ਰਹੇ ਆ ਪਿੰਡ ਵਾਲੇ ਗਾਣੇ ਦੇ ਸ਼ੂਟ ਦਾ ਪੂਰਾ।
ਹੁਣ ਤੇਰੇ ਬਾਝੋਂ ਮੈਂ ਵੀ ਜਾਵਾਂ ਮਰਦੀ।
ਨੱਚ।
ਤੈਨੂੰ ਬਹਿ ਕੇ ਸਮਝਾਊਂ।
ਚੱਲ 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 ਮਾੜਾ ਜਿਹਾ ਹਰਦੀਪ, ਨੱਚੋ ਮਾੜਾ ਜਿਹਾ।
ਕੱਲ ਨੂੰ ਮੈਂ ਤੇਰੇ ਪਿੰਡ ਆਊਂਗੀ।
ਕੋਈ ਗੱਲ ਨਹੀਂ।
ਸਾਰੀ ਗੱਲ ਸਮਝਾਊਂ।
ਉਹ ਆਪਣੇ ਚ ਤੇ ਨੱਚੋ ਮਾੜਾ ਜਿਹਾ ਆਪਣੇ ਚ।
ਰੱਖ ਥੋੜਾ ਜਿਹਾ ਸਬਰ ਦਿਲ ਜਾਨੀਆਂ ਵੇ, ਮੈਸੇਜਾਂ ਤੇ ਗੱਲਾਂ ਹੋਣੀਆਂ। ਥੋੜਾ ਜਿਹਾ ਸਬਰ ਦਿਲ ਮੈਸੇਜਾਂ ਤੇ ਗੱਲਾਂ ਹੋਣੀਆਂ।
ਦੀਪ ਸਿੰਘ। ਅੱਜ ਰੋਟੀ ਪਾਣੀ ਨਹੀਂ ਓ ਮੈਂ ਕਿਹਾ ਪੱਕਣਾ, ਬਣਾ ਲੈ ਕੱਲੇ ਚੌਲ ਵੈਰ, ਬਣਾ ਲੈ ਚੌਲ ਵੈਰ। ਵਧੀਆ।
ਤਾਂ ਤਾਂ ਖਿੱਚ ਤਾਂ ਨੂੰ।
ਭਾਜੀ, ਕੈਮਰੇ ਵੱਲ ਨਾ ਦੇਖਿਓ, ਆਪਣੇ ਧਿਆਨ ਨਾਲ ਜਿੱਦਾਂ ਸਟੇਜ ਵੱਲ ਵੇਖਣ ਦੇ ਤੁਸੀਂ ਆਨੰਦ ਮਾਣਨ ਦੇ ਪ੍ਰੋਗਰਾਮ ਦਾ। ਵਧੀਆ ਲੱਗੂਗਾ ਤੁਹਾਨੂੰ ਵੀ, ਵੇਖ ਕੇ ਵਧੀਆ ਲੱਗੂਗਾ ਵੀ ਵਧੀਆ ਬਣਿਆ। ਬਸ ਕੈਮਰੇ ਵੱਲ ਨਾ ਦੇਖਿਓ। ਉਹਦੇ ਰੰਗ ਦਾ ਤੂੰ ਜਾਣੀ ਨਾ ਮਖੌਲ ਵੇ ਨੇ। ਫੇਸਬੁੱਕ ਤੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ। ਨੈਟ ਤੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ।
ਗਾਂ ਗਾਂ ਗਾਂ
ਮੈਨੂੰ ਸਾਰੀ ਰਾਤ ਨੀਂਦਰ ਨਾ ਪੈਂਦੀ ਨੀ, ਤੈਨੂੰ ਘੁੰਮਦੀ ਅੱਖਾਂ ਦੇ ਅੱਗੇ ਰਹਿੰਦੀ ਨੀ।
ਇੱਧਰ ਵੀ ਅੱਤ ਹੋਣ ਡਈ ਆ।
ਓਏ ਬੱਲੇ, ਤੈਨੂੰ ਘੁੰਮਦੀ ਅੱਖਾਂ ਦੇ ਅੱਗੇ ਕਰਦੀ ਕਲੋਲ ਵੇ ਨੇ।
ਸਾਨੂੰ ਡਾਊਨ ਜੀ।
ਫੇਸਬੁੱਕ ਤੋਂ ਨੰਬਰ ਤੇਰਾ ਕੱਢ ਕੇ ਕੀਤੀ
ਗੱਲਾਂ ਹੋਣੀਆਂ, ਥੋੜਾ ਜਿਹਾ ਸਬਰ ਦਿਲ ਜਾਨੀਆਂ ਵੇ ਮੈਸੇਜਾਂ ਤੇ ਗੱਲਾਂ ਹੋਣੀਆਂ। ਥੋੜਾ ਜਿਹਾ ਸਬਰ ਦਿਲ ਜਾਨੀਆਂ ਵੇ ਮੈਸੇਜਾਂ ਤੇ ਗੱਲਾਂ ਹੋਣੀਆਂ। ਮੈਸੇਜਾਂ ਤੇ ਗੱਲਾਂ ਹੋਣੀਆਂ।
ਫੇਸਬੁੱਕ ਤੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ।
ਰੱਖ ਥੋੜਾ ਜਿਹਾ ਸਬਰ ਦਿਲ ਜਾਨੀਆਂ ਵੇ ਮੈਸੇਜਾਂ
ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ।
ਥੋੜਾ ਜਿਹਾ ਸਬਰ ਦਿਲ ਜਾਨੀਆਂ ਵੇ ਮੈਸੇਜਾਂ ਤੇ ਗੱਲਾਂ ਹੋਣੀਆਂ।
ਤੈਨੂੰ ਕਾਲ ਵੈਰ ਨੇ। ਫੇਸਬੁੱਕ ਤੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ।
ਥੋੜਾ ਜਿਹਾ ਸਬਰ ਦਿਲ ਜਾਨੀਆਂ ਵੇ ਮੈਸੇਜਾਂ ਤੇ ਗੱਲਾਂ ਹੋਣੀਆਂ।
ਬੁਰਾ ਹਾਲ ਨੀ, ਗੱਲ ਸੀਰੀਅਸ ਹੈ, ਮੈਂ ਤੈਨੂੰ ਦੱਸਦਾ ਤੇ ਖੇਡਦੀ ਤੇਰੀ ਚਾਲ ਨੀ।
ਵਾ
ਤੈਨੂੰ ਬਹਿ ਕੇ
ਕੱਲਾ ਮੂੰਹ ਨੂੰ ਪਾਊਡਰ ਲਾਈ ਜਾਵੇਂ ਤੇ ਚਾਹ ਕਿੰਨੇ ਬਣਾਉਣੀ ਆ?
ਮੈਂ ਤੈਨੂੰ ਕਾਲ ਵੈਰ ਨੇ।
ਰੱਖ ਥੋੜਾ ਜਿਹਾ ਸਬਰ ਦਿਲ ਜਾਨੀਆਂ ਵੇ ਮੈਸੇਜਾਂ ਤੇ ਗੱਲਾਂ ਹੋਣੀਆਂ।
ਚੱਲ ਚੱਲ ਚੱਲ,
ਫੇਸਬੁੱਕ ਤੋਂ ਨੰਬਰ ਤੇਰਾ ਕੱਢ ਕੇ ਕੀਤੀ ਮੈਂ ਤੈਨੂੰ ਕਾਲ ਵੈਰ ਨੇ।
ਨੱਚ ਕੇ ਵੀ ਆ, ਨੱਚ ਕੇ ਵੀ ਆ।
ਜਾਨੀਆਂ ਵੇ ਮੈਸੇਜਾਂ ਤੇ ਗੱਲਾਂ ਹੋਣੀਆਂ।
ਬਹੁਤ ਵਧੀਆ ਗੱਲ ਹੈ ਤੇ ਬਹੁਤ ਵਧੀਆ ਕਲਮ ਆ ਭਾਜੀ ਦੀ ਤੇ ਬਹੁਤ ਹੀ ਵਧੀਆ ਗਾਉਂਦੇ ਆ। ਵੀਡੀਓ ਦੇਖੀ ਇੰਸਟਾਗ੍ਰਾਮ ਤੇ।
ਸਟੇਜ ਤੇ, ਸਟੇਜ ਤੇ, ਸਟੇਜ ਤੇ ਬੁਲਾ।
ਚਲੋ, ਚੇਤਾ ਮੁੰਡਿਆ।
ਭੱਟੀ ਸਾਹਿਬ ਤੁਹਾਡੇ ਦਰਮਿਆਨ।
ਕੋਈ ਨਾ, ਜਿੱਦਾਂ ਦਾ ਆ ਉਦਾਂ ਬੋਲ ਇੱਕ।
ਕੋਈ ਨਹੀਂ ਭਾਜੀ, ਸੰਗਾਉਣਾ।
ਡਰਨਾ ਕੋਈ ਨਾ,
ਲੱਖ ਲੱਖ ਪੈ ਮੈਂ।
ਓਏ ਅਸੀਂ ਉਹਨਾਂ ਨੇ
ਅੱਖੀਆਂ ਨੂੰ ਜਰਗਾ ਤੇ।
ਜ਼ਬਾਨਾਂ। ਚਲੋ ਭਾਜੀ ਕੋਈ
ਚਲੋ ਵੀਰ ਜੀ ਗਾਓ ਗਾਓ ਯਾਰ, ਤੇਰਾ ਟੈਸਟ ਹੀ ਅੱਜ, ਪੇਪਰ ਹੀ ਪੈਣ ਡੇ ਆ।
ਚੁੱਪ ਚੁੱਪ ਚੁੱਪ, ਸ਼ਾਂਤ ਬਿਲਕੁਲ।
ਵੀਰੇ ਦੇਖੋ ਕੋਈ ਗਾਉਣ ਡਿਆ, ਉਹਨੂੰ ਗਾ ਲੈਣ ਦਿਓ ਵੀਰੇ, ਇਦਾਂ ਨਾ ਕਰੋ।
ਚੇਤਾ ਕਰ, ਸਿਰ ਤੇ ਨਾ ਨਾ ਗੁਰਕੀ ਜਾ।
ਕਰ ਲਾ ਕਰ ਲਾ।
ਕਰ ਯਾਰ ਟੈਨਸ਼ਨ, ਆਪਣਾ ਪਰਿਵਾਰ ਬੈਠਾ ਸਾਰੇ ਆਪਾਂ।
ਓਏ ਮਾਮਾ ਤੇਰਾ ਬੈਠਾ ਗਾੜੀ, ਕਾਲੇ ਨੇ ਮਾਮਾ ਦਾ।
ਆ ਤੇਰੇ ਨੂੰ ਤਿੰਨ ਗਾਣੇ ਬੋਲ ਦਈਦੇ। ਰੁਕਣੀਆਂ ਨਹੀਂ ਚਾਹੀਦੀਆਂ।
ਹੋ ਦਾੜ੍ਹੀ ਨੂੰ ਰੰਗ ਲਾ ਕੇ ਵਾਪਸ ਆਵੇ ਜਵਾਨੀ ਨਾ, ਤੇ ਗਲਤ ਨਤੀਜੇ ਮਿਲਦੇ ਨੇ ਕੀਤੀ ਮਨ ਮਾਨੀ ਨਾ। ਹੋ ਦਾੜ੍ਹੀ ਨੂੰ ਰੰਗ ਲਾ ਕੇ ਵਾਪਸ ਆਵੇ ਜਵਾਨੀ ਨਾ, ਤੇ ਗਲਤ ਨਤੀਜੇ ਮਿਲਦੇ ਨੇ ਕੀਤੀ ਮਨ ਮਾਨੀ ਨਾ। ਹੋ ਕਈ ਬਿਮਾਰੀਆਂ ਹੱਡਾਂ ਦੇ ਵਿੱਚ ਲੈ ਹੀ ਜਾਂਦੀਆਂ ਨੇ, ਤੇ ਬੁਰੀ ਸੰਗਤ ਵਿੱਚ ਬੁਰੀਆਂ ਆਦਤਾਂ ਪੈ ਹੀ ਜਾਂਦੀਆਂ ਨੇ, ਤੇ ਮਾੜੀ ਸੰਗਤ ਵਿੱਚ ਬੁਰੀਆਂ ਆਦਤਾਂ ਪੈ ਹੀ ਜਾਂਦੀਆਂ ਨੇ ਹੋ।
ਪੈ ਹੀ ਜਾਂਦੀਆਂ ਨੇ।
ਸੋ ਇਹ ਗੀਤ ਇੰਨਾ ਹੀ ਅਜੇ ਭਾਜੀ ਹਰਦੀਪ ਭਾਜੀ ਦਕੋਏ ਵਾਲੇ ਨੇ ਲਿਖਿਆ, ਬੜਾ ਵਧੀਆ ਗਾਣਾ। ਸੋ ਥੋੜੇ ਚਿਰ ਚ ਇਹਨੂੰ ਰਿਕਾਰਡ ਵੀ ਕਰਾਂਗੇ। ਹਾਂਜੀ, thank you ਜੀ। ਗੋਰਾ ਜੀ ਗੋਰਾ।
ਆ ਰਹੇ ਸਟੇਜ ਤੇ।
ਹਾਂਜੀ, ਮਨਦੀਪ ਸੱਖੋਵਾਲ ਭਾਜੀ ਆ ਰਹੇ ਸਟੇਜ ਤੇ।
ਇਹਨਾਂ ਦਾ ਫਾਈਨਲ ਹੋ ਲੈਂਦੇ ਭਾਜੀ, ਉਹਨਾਂ ਦਾ ਕੋਈ ਨਹੀਂ।
ਹਾਂ
ਰਾਜ ਭਾਈ ਕਰ ਲਈ ਆਪਾਂ ਫਾਈਨਲ।
ਕਰ ਦੋ, ਬੰਦ ਕਰ ਦੋ ਮਾਈਕ ਹੁਣ। ਆ ਜਾ ਜਾ।
ਓ ਕਰੀ ਨਾ ਯਕੀਨ ਵੇਖ ਚਿੱਟੇ ਕੱਪੜੇ, ਹਾਏ ਕਈ ਵਾਰੀ ਦਿਲਾਂ ਵਿੱਚ ਚੋਰ ਹੁੰਦੇ ਆ, ਜੋ ਬੇਲੋੜਾ ਪੁੱਤ ਪੁੱਤ ਰਹਿੰਦੇ ਬੋਲਦੇ, ਨੀ ਅਸਲਾਂ 'ਚ ਬੰਦੇ ਕੁਝ ਹੋਰ ਹੁੰਦੇ ਆ। ਖੋਂਦੇ ਵੀ ਤਾਂ ਉਹ ਜੋ ਬੇਲੋੜਾ ਪੁੱਤ ਪੁੱਤ ਰਹਿੰਦੇ ਬੋਲਦੇ, ਨੀ ਅਸਲਾਂ 'ਚ ਬੰਦੇ ਕੁਝ ਹੋਰ ਹੁੰਦੇ ਆ। ਖੋਂਦੇ ਵੀ ਤਾਂ ਰਹਿੰਦੇ ਰੋਟੀ ਮਾੜੇ ਬੰਦੇ ਦੀ, ਨਾਲੇ ਪਤਾ ਨੀ ਉਹ ਘਰੇ ਕਿੰਨੀ ਮਣੀ ਪਈ ਐ। ਹਾਏ ਜਿਹਦਾ ਦਿਲ ਕਰੇ ਖੇਡ ਜਾਂਦਾ ਏ ਹਰੇਕ ਸਾਲੀ, ਜ਼ਿੰਦਗੀ ਦੀ ਲੁੱਡੋ ਗੇਮ ਬਣੀ ਪਈ ਐ। ਉਹ ਜਿਹਦਾ ਦਿਲ ਕਰੇ ਖੇਡ ਜਾਂਦਾ ਏ ਹਰੇਕ ਸਾਲੀ, ਜ਼ਿੰਦਗੀ ਦੀ ਲੁੱਡੋ ਗੇਮ ਬਣੀ ਪਈ ਏ।
ਓਏ ਤਾੜੀਆਂ ਮਾਰੋ ਇੱਕ ਵਾਰੀ ਵੀਰ ਦੇ ਨਾਂ ਤੇ। ਇੱਕ ਹੋਰ।
ਸ਼ੂਟਿੰਗ ਹੋ ਗਈ ਆ ਸਮਾਪਤ ਤੇ ਗਾਣੇ ਦਾ ਨਾਂ ਆ ਫੇਸਬੁੱਕ ਤੇ। ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਆ, ਬਹੁਤ ਸਾਰਿਆਂ ਨੇ ਸਾਥ ਦਿੱਤਾ ਵਾ। ਰਾਜਵੀਰ ਫੌਜੀ ਸਾਹਿਬ, ਹੋਰ ਵੀ ਪਿੰਡ ਦੇ ਸਾਰੇ ਭੈਣ ਭਰਾਵਾਂ ਨੇ ਮਨਦੀਪ ਸੱਖੋਵਾਲ ਜੀ ਦੀ ਸ਼ੂਟਿੰਗ ਤੇ ਆਪਣੇ ਕੀਮਤੀ ਟਾਈਮ ਤੋਂ ਟਾਈਮ ਕੱਢ ਕੇ ਬੜਾ ਪਰਉਪਕਾਰ ਕੀਤਾ ਵਾ। ਤੇ ਇਹਦਾ ਗਾਣਾ ਸ਼ੇਅਰ ਵੀ ਕਰਨਾ ਦੱਬ ਕੇ, ਫੇਸਬੁੱਕ ਆਰਜਾ ਚੈਨਲ ਤੇ ਰਿਲੀਜ਼ ਹੋਣਾ ਵਾ। ਬਾਕੀ ਨੈਕਸਟ ਗਾਣਾ ਸੁਣਨ ਲਈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।